ਹੋਈ ਆ, ਸੁਖਵਿੰਦਰ ਸਿੰਘ ਜਾਨੀਆਂ ਤੇ ਗੁਰਮੇਲ ਸਿੰਘ ਰੇੜਵਾਂ ਦੀ ਪ੍ਰਧਾਨਗੀ ਹੇਠ ਹੋਈ ਆ। ਇਸ ਮੀਟਿੰਗ ਦੇ ਵਿੱਚ ਜਥੇਬੰਦੀ ਢਾਂਚਾ ਮਜ਼ਬੂਤ ਕਰਨ ਵਾਸਤੇ ਵਿਚਾਰਿਆ ਗਿਆ ਵਾ। ਇਸ ਤੋਂ ਨਾਲ ਜਿਹੜੇ 30 ਦਸੰਬਰ ਨੂੰ ਦੋਨਾਂ ਫੋਰਮਾਂ ਵੱਲੋਂ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਆ, ਉਹਨੂੰ ਪੂਰੇ ਜਲੰਧਰ ਜ਼ਿਲ੍ਹੇ 'ਚ ਲਾਗੂ ਕਰਨ ਦਾ ਜਿਹੜਾ ਵਾ ਮੁੱਦਾ, ਉਹਦੇ ਤੇ ਵਿਚਾਰ ਕੀਤੀ ਗਈ। ਇਹਦੇ ਵਿੱਚ ਸਾਰਿਆਂ ਹੀ ਜਿਹੜਾ ਸਾਰੇ ਆਗੂ ਸਾਹਿਬਾਂ ਨੇ ਆਪਣੇ ਵਡਮੁੱਲੇ ਵਿਚਾਰ ਰੱਖੇ ਆ। ਸਾਡੀਆਂ ਭੈਣਾਂ ਵਾ, ਬੀਬੀਆਂ ਵਾ, ਇਹ ਵੀ ਨਾਲ ਸ਼ਾਮਿਲ ਆ ਜ਼ਿਲ੍ਹੇ ਦੇ ਵਿੱਚ, ਉਹਨਾਂ ਨੇ ਵੀ ਆਪਣੇ ਚੰਗੇ ਵਿਚਾਰ ਦਿੱਤੇ ਆ। ਇਹਦੇ 'ਚ ਇਹ ਪਲੈਨਿੰਗ ਕੀਤੀ ਗਈ ਆ ਕਿ ਸਵੇਰ ਤੋਂ ਲੈ ਕੇ ਸਾਰੇ ਜ਼ਿਲ੍ਹੇ 'ਚ ਮੋਟਰਸਾਈਕਲ, ਜੀਪਾਂ, ਕਾਰਾਂ ਲੈ ਕੇ, ਨਾਲ ਸਪੀਕਰ ਲਾ ਕੇ ਗੱਡੀਆਂ ਤੇ, ਤੇ ਵੱਖਰੇ ਵੱਖਰੇ ਤਿੰਨ ਟੀਮਾਂ ਬਣ ਗਈਆਂ ਵਾ। ਪੂਰੇ ਜ਼ਿਲ੍ਹੇ 'ਚ ਤਿੰਨ ਟੀਮਾਂ ਇਹ ਤਿੰਨੇ ਦਿਨ ਹੀ ਸਾਰਾ ਜ਼ਿਲ੍ਹਾ ਕਵਰ ਕਰਨਗੀਆਂ। ਜਿੰਨੇ ਕਸਬੇ ਆ ਜਾਂ ਸ਼ਹਿਰ ਆ ਜਾਂ ਪਿੰਡ ਆ, ਉਹ ਕਵਰ ਕੀਤੇ ਜਾਣਗੇ ਤੇ ਸਾਰੇ ਕਿਸਾਨਾਂ ਮਜ਼ਦੂਰਾਂ ਨੂੰ ਇਹਦੇ ਵਿੱਚ ਲਾਮਬੰਦੀ 'ਚ ਜਿਹੜਾ ਵਾ ਉਹ ਲਿਆਂਦਾ ਜਾਊਗਾ। ਨਾਲ ਹੀ ਛੋਟੇ ਦੁਕਾਨਦਾਰ, ਜਿੰਨੇ ਸਾਡੇ ਦੁਕਾਨਦਾਰ ਆ ਸਾਡੇ ਬੈਠੇ ਕਸਬਿਆਂ, ਸ਼ਹਿਰਾਂ 'ਚ, ਪਿੰਡਾਂ 'ਚ ਬੈਠੇ ਹੋਏ ਆ, ਤੇ ਨਾਲ ਜਿਹੜੇ ਛੋਟੇ ਟਰਾਂਸਪੋਰਟਰ ਆ ਜਾਂ ਕੋਈ ਮਿੰਨੀ ਬੱਸਾਂ ਵਾਲੇ ਆ ਜਾਂ ਕੋਈ ਆਪਣੇ ਟੈਕਸੀਆਂ ਵਾਲੇ ਆ ਜਾਂ ਕੋਈ ਹੋਰ ਮੁਲਾਜ਼ਮ ਜਥੇਬੰਦੀਆਂ ਵਾ ਜਾਂ ਜਿੰਨੇ ਵੀ ਹੈਗੇ ਆ, ਉਹਨਾਂ ਸਾਰਿਆਂ ਨੂੰ, ਯੂਨੀਅਨਾਂ ਨੂੰ ਨਾਲ ਲੈ ਕੇ, ਸਮੂਹ ਨੂੰ ਨਾਲ ਲੈ ਕੇ ਤੇ ਇਸ ਬੰਦ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਕਰਾਈ ਜਾਵੇਗੀ। ਕਿਉਂਕਿ ਜੋ ਕਾਰਪੋਰੇਟ ਪੱਖੀ ਨੀਤੀਆਂ ਵਾ, ਉਹ ਕਾਰਪੋਰੇਟ ਪੱਖੀ ਨੀਤੀਆਂ ਮੋਦੀ ਸਾਹਿਬ ਲੈ ਕੇ ਆ ਰਹੇ ਆ। ਉਹਨਾਂ ਨੇ ਰਾਜਾਂ ਨੂੰ ਜਿਹੜਾ ਡਰਾਫਟ ਭੇਜਿਆ ਵਾ, ਖੇਤੀ ਮੰਡੀ ਨੀਤੀ ਖਰੜਾ ਜਿਹੜਾ ਭੇਜਿਆ ਵਾ, ਉਹ ਬਹੁਤ ਖਤਰਨਾਕ ਹੈ। ਉਹ ਪਹਿਲਾਂ ਤਿੰਨੇ ਖੇਤੀ ਕਾਨੂੰਨ, ਜਿਹੜੇ ਪਹਿਲੇ ਤਿੰਨੇ ਖੇਤੀ ਕਾਨੂੰਨ ਉਹ ਹੀ ਆ, ਜਿਹੜਾ ਉਹਨਾਂ ਨੇ ਕਿਸਾਨਾਂ ਦਾ ਕਿੱਤਾ ਵੀ ਤਬਾਹ ਕਰ ਦੇਣਾ, ਉਹਦੇ ਨਾਲ ਮੰਡੀ ਤਬਾਹ ਹੋ ਜਾਣੀ ਆ, ਕਿਸਾਨਾਂ ਦੀਆਂ ਜ਼ਮੀਨਾਂ ਕਾਰਪੋਰੇਟ ਥੱਲੇ ਚੱਲ ਜਾਣੀਆਂ, ਫੂਡ ਮਾਰਕੀਟ ਦੀ ਜਿਹੜੀ ਆਪਣੀ ਸਾਰੀ ਹੈਗੀ ਆ ਫੂਡ ਮਾਰਕੀਟ ਆ, ਉਹ ਵੀ ਉਹਨਾਂ ਦੇ ਥੱਲੇ ਜਿਹੜੀ ਚੱਲ ਜਾਣੀ ਆ ਤੇ ਖਪਤਕਾਰ ਜਿਹੜੇ ਕੰਜ਼ਿਊਮਰ ਆ, ਉਹਨਾਂ ਦੀ ਪਹੁੰਚ ਚੀਜ਼ਾਂ ਸਾਰੀਆਂ ਬਾਹਰ ਹੋ ਜਾਣੀਆਂ ਵਾ। ਛੋਟੇ ਦੁਕਾਨਦਾਰ ਜਿਹੜੀ ਉਹ ਲੈ ਕੇ ਆ ਰਹੇ ਆ, ਡਿਜੀਟਲ ਤਕਨੀਕ ਲੈ ਕੇ ਆ ਰਹੇ ਆ, ਵੱਡੇ ਸਟੋਰ ਮਾਲ ਲੈ ਕੇ ਆ ਰਹੇ ਆ, ਜਿਸ ਤਰ੍ਹਾਂ ਐਮਾਜ਼ੋਨ ਆ, ਵਾਲਮਾਰਟ ਆ, ਉਹ ਇੱਕ ਵੀ ਸਟੋਰ ਜਿੱਥੇ ਖੁੱਲ੍ਹ ਜਾਂਦਾ ਵਾ, ਉੱਥੇ 1800 ਦੁਕਾਨ ਬੰਦ ਹੋ ਜਾਂਦੀ ਆ। ਇਸੇ ਤਰ੍ਹਾਂ ਦੁਕਾਨਾਂ ਵੀ ਸਾਰੀਆਂ ਉਹਨਾਂ ਨਿਕਲ ਜਾਣੀਆਂ, ਉਹਨਾਂ ਮੰਡੀਆਂ ਵੀ ਨਿਕਲ ਜਾਣੀਆਂ, ਉਹਨਾਂ ਜਿਹੜਾ ਟਰਾਂਸਪੋਰਟ ਦਾ ਕਾਰੋਬਾਰ ਉਹ ਵੀ ਨਿਕਲ ਜਾਣਾ, ਹਰ ਚੀਜ਼ ਨਿਕਲ ਜਾਣੀ ਆ। ਸਾਰੇ ਜਿਹੜੇ ਮੁਲਾਜ਼ਮ ਆ, ਅਜੇ ਵੀ ਸਰਕਾਰੀ ਮਾੜੇ ਮੋਟੇ ਜਿਹੜੇ ਹੈਗੇ ਆ, ਉਹ ਵੀ ਉਹਨਾਂ ਘਰਾਂ ਨੂੰ ਤੋਰ ਦੇਣੇ ਆ। ਇਸ ਕਰਕੇ ਇਹ ਸਾਰੇ ਵਰਗਾਂ ਦੀ ਲੜਾਈ ਆ। ਉਹ ਲੋਕਾਂ ਨੂੰ ਕਰਿੰਦੇ ਬਣਾਉਣਾ ਚਾਹੁੰਦੇ ਆ, ਲੋਕਾਂ ਨੂੰ ਕਿਸੇ ਨੂੰ ਸਵੇ ਮਾਣ ਨਾਲ ਜੀਣ ਨਹੀਂ ਦੇਣਾ ਚਾਹੁੰਦੇ। ਉਹ ਲੋਕਾਂ ਨੂੰ ਚਾਹੁੰਦੇ ਆ ਵੀ ਜੋ ਕਹਿਣ ਉਹਨਾਂ ਹੁਕਮ ਮੰਨਣ ਤੇ ਦੇਸ਼ ਦੇ ਜਿਹੜੇ ਸਾਡੇ ਜਿਹੜੇ ਹੈਗੇ ਆ ਹਾਕਮ ਆ, ਉਹ ਉਹਨਾਂ ਨਾਲ ਪੂਰੇ ਦਿਨ ਉਹਨਾਂ ਦੇ ਸੇਵਾਦਾਰ ਬਣੇ ਹੋਏ ਆ, ਉਹਨਾਂ ਦਾ ਦਲਾਲ ਬਣ ਕੇ ਕੰਮ ਕਰ ਰਹੇ, ਚਾਹੇ ਉਹ ਕੇਂਦਰ ਦੀ ਸਰਕਾਰ ਆ, ਚਾਹੇ ਉਹ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਆ। ਪੂਰੀ ਤਰ੍ਹਾਂ ਉਹਨਾਂ ਨੂੰ ਜਿਹੜੇ ਖਰੜੇ ਉਹਨਾਂ ਭੇਜੇ 25 ਨਵੰਬਰ ਦੇ ਆਏ ਹੋਏ ਆ, ਉਹ ਭਗਵੰਤ ਮਾਨ ਨੇ ਅੱਜ ਤੱਕ ਵੀ ਉਹ ਰੱਦ ਨਹੀਂ ਕੀਤਾ। ਸਾਡੀ ਮੰਗ ਹੈ ਵਿਧਾਨ ਸਭਾ 'ਚ ਉਹਨੂੰ ਰੱਦ ਕੀਤਾ ਜਾਵੇ ਤੇ ਜਿਹੜੇ APMC act ਆ, ਉਹ ਜੇ ਤਿੰਨ ਸੋਧਾਂ ਕੀਤੀਆਂ 2006 'ਚ, 2000 ਆਪਣੇ 'ਚ 13 'ਚ ਤੇ 2019 'ਚ। ਦੋ ਵਾਰਾਂ ਕੈਪਟਨ ਅਮਰਿੰਦਰ ਨੇ ਸੋਧ ਕੀਤੀ ਹੋਈ ਹੈ, ਇੱਕ ਵਾਰ ਪ੍ਰਕਾਸ਼ ਸਿੰਘ ਬਾਦਲ ਨੇ ਸੋਧ ਕੀਤੀ ਹੋਈ ਆ, ਉਹ ਵਿਧਾਨ ਸਭਾ 'ਚ ਜਿਹੜੀਆਂ ਖੇਤੀਬਾੜੀ ਮਾਰਕੀਟ ਕਮੇਟੀ ਐਕਟ ਆ 1961 ਵਾਲਾ, ਉਹ ਤਿੰਨੇ ਸੋਧਾਂ ਉਹ 'ਚ ਰੱਦ ਕੀਤੀਆਂ ਜਾਣ ਤੇ ਜਿਹੜਾ ਇਹ ਖਰੜਾ ਆਇਆ ਵਾ ਕੇਂਦਰ ਸਰਕਾਰ ਵੱਲੋਂ ਖੇਤੀ ਮੰਡੀ ਨੀਤੀ ਦਾ ਪ੍ਰਾਈਵੇਟ ਮੰਡੀ ਕਰਨ ਦਾ, ਇਹਨੂੰ ਰੱਦ ਕੀਤਾ ਜਾਵੇ। ਤੇ ਇਸ ਦੇ ਨਾਲ ਹੀ ਜੋ ਜਗਜੀਤ ਸਿੰਘ ਡੱਲੇਵਾਲ ਅੱਜ ਮਰਨ ਵਰਤ ਤੇ ਬੈਠੇ ਆ, ਅੱਜ ਉਹਨਾਂ ਨੂੰ 29 ਦਿਨ ਹੋ ਗਏ ਆ, 30 ਦਿਨ ਅੱਜ ਹੋ ਗਏ ਉਹਨਾਂ ਨੂੰ, ਤੇ ਉਹਨਾਂ ਦਾ ਜਿਹੜਾ ਵਾ ਆਪਣਾ 30ਵੇਂ ਦਿਨ ਚ ਅੱਜ ਉਹਨਾਂ ਦਾ ਮਰਨ ਵਰਤ ਆ। ਉਹਨਾਂ ਦਾ ਜਿਹੜਾ ਵਾ ਉਹਨਾਂ ਜਿਹੜੀਆਂ ਮੰਗਾਂ ਵਾਸਤੇ ਬੈਠੇ ਆ, ਉਹ ਆਪਣੀ ਜਾਨ ਦੀ ਆਹੂਤੀ ਦੇ ਰਹੇ, ਉਹਨਾਂ ਦੀ ਨਾਜ਼ੁਕ ਹਾਲਤ ਬਣੀ ਹੋਈ ਆ। ਉਹ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਵਾਸਤੇ ਆਪਣੀ ਜ਼ਿੰਦਗੀ ਦੇ ਰਿਹਾ, ਜਾਨ ਦੇ ਰਹੇ ਆ। ਉਹ ਮੰਗਾਂ 12 ਦੀਆਂ ਮੰਗਾਂ ਜਿਹੜੀਆਂ ਤੁਰੰਤ ਜਿਹੜੀਆਂ ਕੇਂਦਰ ਸਰਕਾਰ ਉਹ ਮੰਗੇ, ਐਮਐਸਪੀ ਦੇ ਗਰੰਟੀ ਦਾ ਕਾਨੂੰਨ ਸਮੇਤ ਜਿਹੜੀਆਂ ਬਾਕੀ ਮੰਗਾਂ ਵਾ ਸਾਰੀਆਂ ਮੰਨੀਆਂ ਜਾਣ। ਸਾਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੂੰ, ਸਾਰੀਆਂ ਅਸੀਂ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਕਿ ਆਪਣੇ ਲੜਾਈ ਦੇ ਮੈਦਾਨ 'ਚ ਆਓ, ਹੋਰ ਤੁਹਾਡੇ ਕੋਲ ਕੋਈ ਹੁਣ ਚਾਰਾ ਨਹੀਂ ਹੈਗਾ। ਤੇ ਸਾਰੇ ਪੰਜਾਬ ਵਾਸੀਆਂ ਨੂੰ ਅਸੀਂ ਅਪੀਲ ਕਰਦੇ ਹਾਂ, ਸਾਰੇ ਵਰਗਾਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ 30 ਸਤੰਬਰ ਨੂੰ ਸਾਰਾ ਪੰਜਾਬ ਬੰਦ ਕਰ ਦਿਓ, 7 ਤੋਂ ਲੈ ਕੇ 4 ਵਜੇ ਤੱਕ ਸੜਕਾਂ ਜਾਮ ਕਰੋ ਤੇ ਬਾਕੀ ਜਿਹੜਾ ਵਾ ਰੇਲਾਂ ਜਾਮ ਕਰੋ ਤੇ ਸਾਰਾ ਜਿਹੜਾ ਵਾ ਸਾਰੇ ਯਾਰ ਸਭ ਦੁਕਾਨਦਾਰ, ਸਾਰੇ ਜਿਹੜੇ ਕੰਮਕਾਰ ਆ, ਆਪਣੇ ਉਦੋਂ ਠੱਪ ਰੱਖ ਕੇ ਆਪਣਾ ਰੋਸ ਪ੍ਰਦਰਸ਼ਨ ਜ਼ਾਹਰ ਕਰੋ, ਤਾਂ ਜੋ ਦੇਸ਼ ਵਿਆਪੀ ਚੱਲ ਰਿਹਾ ਅੰਦੋਲਨ ਹੈ ਸ਼ੰਭੂ ਖਨੌਰੀ ਰਤਨਪੁਰਾ ਬਾਰਡਰਾਂ ਤੇ, ਉਹਨੂੰ ਆਪਾਂ ਹੋਰ ਮਜ਼ਬੂਤ ਕਰ ਸਕੀਏ। ਤੇ ਜਲੰਧਰ ਜ਼ਿਲ੍ਹੇ ਦੇ ਵਿੱਚ ਜਿਹੜੀ ਅੱਜ ਇਹ ਟੀਮ ਨੇ ਸਾਰੀ ਜਿਹੜੀ ਆ ਫੈਸਲੇ ਕੀਤੇ ਆ, ਇਹ ਲਾਗੂ ਕਰਨਗੇ। ਉਸ ਤੋਂ ਬਾਅਦ ਫਿਰ ਆਪਣੇ ਜਿਹੜੇ ਫੰਡ ਵੀ ਇਕੱਠੇ ਕਰ ਜਾਣਗੇ, ਆਪਣਾ ਬਾਕੀ ਚੀਜ਼ਾਂ ਇਕੱਠੀਆਂ ਕਰ ਜਾਣਗੇ ਤੇ ਅਗਲੇ ਬੰਨੇ ਜਿਹੜਾ ਅਗਲਾ ਪ੍ਰੋਗਰਾਮ ਇਹਨਾਂ ਨੂੰ 20 ਜਨਵਰੀ ਤੱਕ ਦੇਤਾ, ਉਹਨੂੰ ਇਹ ਪੂਰੇ ਜ਼ੋਰ ਨਾਲ ਸਾਰੀ ਟੀਮ ਜਿਹੜੀ ਆਪਣੀ ਜ਼ਿੰਮੇਵਾਰੀ ਨਿਭਾਉਂਦੀ ਹੋਈ ਲਾਗੂ ਕਰੂਗੀ। ਤੇ ਆਉਣ ਵਾਲੇ ਸਮੇਂ 'ਚ ਅਸੀਂ ਜਿਹੜਾ ਵਾ ਵੱਡੇ ਪੱਧਰ ਤੇ ਜ਼ਿਲ੍ਹਾ ਜਲੰਧਰ ਦੇ ਵਿੱਚ ਲਾਮਬੰਦੀ ਕਰਕੇ ਇਹ ਜ਼ਿਲ੍ਹੇ ਨੂੰ ਸਾਰੇ ਪੰਜਾਬ 'ਚੋਂ ਇੱਕ ਨੰਬਰ ਤੇ ਲਿਆਵਾਂਗੇ।